ਜੀ ਉਹ ਜਿਵੇਂ ਨਾ ਸੁਖਬੀਰ ਬਾਦਲ ਇੱਕ ਦੇਖੋ ਆਮ ਵੋਟ ਤਾਂ ਉਹਨਾਂ ਨੂੰ ਪੈਂਦੀ ਨਹੀਂ, ਕਿਉਂਕਿ ਨਿਰੰਤਰ ਹਾਰ ਹੁੰਦੀ ਆਈ ਆ ਤਿੰਨ ਚਾਰ ਇਲੈਕਸ਼ਨਾਂ ਦੇ ਵਿੱਚ। ਸੁਖਬੀਰ ਬਾਦਲ
Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸਤਾਨਵੇਂ ਉਨਾਸੀ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਹੁਣ akali dal ਦਾ ਨਹੀਂ, ਇੱਕ ਗਰੁੱਪ ਹੈ ਸੌ ਦੋ ਸੌ ਬੰਦਿਆਂ ਦਾ, ਉਹਨਾਂ ਦਾ ਪ੍ਰਧਾਨ ਹੈ। ਉਹਨਾਂ ਨੇ ਬੇਸ਼ੱਕ ਅਸਤੀਫਾ ਦੇਤਾ, ਚਾਹੇ ਉਹਨਾਂ ਨੇ ਮਨਜ਼ੂਰ ਕੀਤਾ ਚਾਹੇ ਨਹੀਂ ਕੀਤਾ, ਜੇ ਉਹ ਮਨਜ਼ੂਰ ਕਰ ਵੀ ਲੈਂਦੇ ਉਹਨਾਂ ਨੇ ਹੋਰ ਦੋ ਮਹੀਨੇ ਨੂੰ, ਕਿਉਂਕਿ ਉਹੀ ਉਹਦੇ ਬੰਦੇ ਆ ਜਿਹੜੇ ਉਹਨਾਂ ਨੂੰ ਸਪੋਰਟ ਕਰਦੇ ਆ, ਜਿੰਨੇ ਬੰਦੇ ਉਹਨਾਂ ਨੇ ਦੁਬਾਰਾ ਚੁਣ ਕੇ ਉਹਨੂੰ ਫੇਰ ਬਣਾ ਦੇਣਾ ਸੀ। ਉਹ ਤਾਂ ਮਨਜ਼ੂਰ ਕੀਤਾ ਨਹੀਂ ਕੀਤਾ ਇੱਕੋ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਮਿਲੇ ਸੀ। ਉਹਨਾਂ ਨੂੰ ਜਿੰਨੀਆਂ ਵੀ ਗੱਲਾਂ ਐ, ਜਿੰਨਿਆਂ ਕੁ ਅਸੀਂ ਜਾਣੂ ਕਰਾਇਆ ਜੋ ਸਾਡੇ ਕੋਲ ਸੀਗਾ, ਅਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਬਿਨਾਂ ਕਿਸੇ ਦਬਾਅ ਦੇ ਹੇਠਾਂ ਆ ਕੇ ਉਹ ਫੈਸਲਾ ਕਰਨ। ਬਾਕੀ ਉਹਨਾਂ ਨੂੰ ਮੈਂ ਵਿਸ਼ਵਾਸ ਦਿਵਾਇਆ ਵੀ ਜੋ ਵੀ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਪਿਛਲੇ ਸਮੇਂ 'ਚ ਕਿ ਤੁਹਾਡੇ ਬੱਚੇ ਬਾਹਰ ਹੈ, ਅਤੇ ਅਸੀਂ ਮੈਂ ਵਿਸ਼ਵਾਸ ਦਿਵਾਇਆ ਕਿ ਅਸੀਂ ਪੂਰਨ ਤੌਰ 'ਤੇ ਉਹਨਾਂ ਦੇ ਨਾਲ ਹੈ, ਸਾਡਾ ਪੂਰਾ ਸਮਰਥਨ ਹੈ ਉਹਨਾਂ ਨੂੰ। ਮੈਂ ਬਾਹਰ ਦੀ ਸਿੱਖ ਕੌਮ ਨੂੰ ਵੀ ਅਪੀਲ ਕਰਦਾ ਕਿ ਉਹਨਾਂ ਦੇ ਬੱਚਿਆਂ ਦਾ ਧਿਆਨ ਰੱਖੇ, ਉਹਨਾਂ ਨੂੰ ਮਿਲਦੇ ਗਿਲਦੇ ਰਹਿਣ ਬਈ ਉਹ ਠੀਕ ਠਾਕ ਹੈ, ਹਾਲ ਚਾਲ ਉਹਨਾਂ ਦਾ ਪੁੱਛਦੇ ਰਹਿਣ।
ਜਿਵੇਂ ਕਿ ਸੁਖਬੀਰ ਬਾਦਲ ਵੱਲੋਂ ਅਸਤੀਫਾ ਵੀ ਦਿੱਤਾ ਗਿਆ ਪਾਰਟੀ, ਪਰ ਉਹਨਾਂ ਵੱਲੋਂ ਜਿਹੜਾ ਕਿ ਨਾਮ ਮਨਜ਼ੂਰ ਕੀਤਾ ਗਿਆ, ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਬਾਈ ਜੀ ਉਹ ਜਿਵੇਂ ਨਾ ਸੁਖਬੀਰ ਬਾਦਲ ਇੱਕ ਦੇਖੋ ਆਮ ਵੋਟ ਤਾਂ ਉਹਨਾਂ ਨੂੰ ਪੈਂਦੀ ਨਹੀਂ, ਕਿਉਂਕਿ ਨਿਰੰਤਰ ਹਾਰ ਹੁੰਦੀ ਆਈ ਆ ਤਿੰਨ ਚਾਰ ਇਲੈਕਸ਼ਨਾਂ ਦੇ ਵਿੱਚ। ਸੁਖਬੀਰ ਬਾਦਲ ਹੁਣ akali dal ਦਾ ਨਹੀਂ, ਇੱਕ ਗਰੁੱਪ ਹੈ ਸੌ ਦੋ ਸੌ ਬੰਦਿਆਂ ਦਾ, ਉਹਨਾਂ ਦਾ ਪ੍ਰਧਾਨ ਹੈ। ਉਹਨਾਂ ਨੇ ਬੇਸ਼ੱਕ ਅਸਤੀਫਾ ਦੇਤਾ, ਚਾਹੇ ਉਹਨਾਂ ਨੇ ਮਨਜ਼ੂਰ ਕੀਤਾ ਚਾਹੇ ਨਹੀਂ ਕੀਤਾ, ਜੇ ਉਹ ਮਨਜ਼ੂਰ ਕਰ ਵੀ ਲੈਂਦੇ ਉਹਨਾਂ ਨੇ ਹੋਰ ਦੋ ਮਹੀਨੇ ਨੂੰ, ਕਿਉਂਕਿ ਉਹੀ ਉਹਦੇ ਬੰਦੇ ਆ ਜਿਹੜੇ ਉਹਨਾਂ ਨੂੰ ਸਪੋਰਟ ਕਰਦੇ ਆ, ਜਿੰਨੇ ਬੰਦੇ ਉਹਨਾਂ ਨੇ ਦੁਬਾਰਾ ਚੁਣ ਕੇ ਉਹਨੂੰ ਫੇਰ ਬਣਾ ਦੇਣਾ ਸੀ। ਉਹ ਤਾਂ ਮਨਜ਼ੂਰ ਕੀਤਾ ਨਹੀਂ ਕੀਤਾ ਇੱਕੋ ਗੱਲ ਹੈ।
ਬੀਤੇ ਦਿਨ ਵੇਖਿਆ ਗਿਆ ਕਿ ਜਥੇਦਾਰ ਜੀ ਨਾਲ ਗੁਪਤ ਮੀਟਿੰਗਾਂ ਵੀ ਉਹਨਾਂ ਵੱਲੋਂ ਕੀਤੀਆਂ ਗਈਆਂ, ਕਿਤੇ ਨਾ ਕਿਤੇ ਦੇਖਿਆ ਗਿਆ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਗਈ।
ਦਬਾਅ ਅਸੀਂ ਉਹੀ ਆਏ ਸੀ ਤਾਂ ਹੀ ਮਿਲਣ ਆਏ ਆ ਵੀ ਉਹ ਬਿਨਾਂ ਕਿਸੇ ਦਬਾਅ ਤੋਂ ਆ ਕੇ, ਦਬਾਅ ਥੱਲੇ ਆ ਕੇ ਫੈਸਲਾ ਲੈਣ।
ਜੀ ਜੀ।